ਮੇਰੇ ਤਰਫੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਗੁੱਡ ਮਾਰਨਿੰਗ। ਇਹ ਵੀਡੀਓ ਪੰਜਾਬੀ ਭਾਸ਼ਾ 'ਚ ਹੈ। ਇਹਦਾ ਟਾਈਟਲ ਹੈ, ਕੈਨੇਡਾ ਵਿੱਚ ਸਰਕਾਰੀ ਕਾਲਜ ਚੰਗੇ ਹੁੰਦੇ ਨੇ ਜਾਂ ਪ੍ਰਾਈਵੇਟ? ਇਹ ਵੀਡੀਓ ਮੈਂ ਆਪ ਦੇ ਅਠਾਰਾਂ ਸਾਲ ਦੇ ਤਜਰਬੇ ਤੋਂ ਬਣਾਈ ਹੈ। ਕੈਨੇਡਾ 'ਚ ਮੇਰੇ ਕੋਲ ਵੱਖ-ਵੱਖ ਵਿਦਿਆਰਥੀ ਵੱਖ-ਵੱਖ ਕਾਲਜਾਂ ਤੋਂ ਅਕਸਰ ਮਿਲਦੇ ਨੇ ਤੇ ਮੈਂ ਉਹਨਾਂ ਨਾਲ ਇਨਫੋਰਮੇਸ਼ਨ ਸ਼ੇਅਰ ਕਰਦਾ ਹਾਂ। ਦੇਖੋ, ਪਹਿਲੀ ਗੱਲ, ਕੈਨੇਡਾ 'ਚ ਜਿਹੜੇ ਸਰਕਾਰੀ ਕਾਲਜ ਹੁੰਦੇ ਨੇ, ਉਹ ਬਹੁਤ ਵੱਡੇ ਕੈਂਪਸ ਰੱਖਦੇ ਨੇ। ਉਹਨਾਂ ਦੀ ਫੰਡਿੰਗ ਕੈਨੇਡਾ ਦੀ ਸਰਕਾਰ ਦੀ, ਚਾਹੇ ਸਟੇਟ ਗਵਰਨਮੈਂਟ ਦੀ ਹੋਵੇ, ਚਾਹੇ ਸੈਂਟਰ ਗਵਰਨਮੈਂਟ ਦੀ ਹੋਵੇ, ਉਹਨਾਂ ਦੀ ਪ੍ਰੋਪਰ ਫੰਡਿੰਗ, ਉਹਨਾਂ ਦੀ ਲਾਇਬ੍ਰੇਰੀ ਤੇ ਵਿਦਿਆਰਥੀਆਂ ਨੂੰ ਹਰ ਤਰ੍ਹਾਂ ਦੀ ਸਹੂਲਤ ਉਪਲਬਧ ਹੁੰਦੀ ਹੈ। ਈਵਨ ਹੋਸਟਲ ਫੈਸਿਲਿਟੀ ਵੀ ਉਹਨਾਂ ਦੇ ਵਿੱਚ ਹੀ ਹੁੰਦੀ ਹੈ, ਚਾਹੇ ਕਿ ਹੁੰਦੀ ਲਿਟਲ ਐਕਸਪੈਂਸਿਵ ਹੈ, ਪਰ ਹੁੰਦੀ ਹੈ। ਜਦ ਕਿ ਜਿਹੜੇ ਪ੍ਰਾਈਵੇਟ ਕਾਲਜਸ ਹੁੰਦੇ ਨੇ, ਉਹ ਤਾਂ ਇੱਕ ਜਾਂ ਦੋ ਕਮਰਿਆਂ ਵਾਲੇ ਕਾਲਜ ਵੀ ਹੁੰਦੇ ਨੇ, ਜਿਹੜੇ ਕਿ ਹੁੰਦੇ ਮੋਸਟਲੀ ਇੰਡੀਆ ਦੇ ਇਮੀਗ੍ਰੇਸ਼ਨ ਕੰਸਲਟੈਂਟ ਦੇ ਹੁੰਦੇ ਨੇ। ਉਹ ਕੀ ਕਰਦੇ ਨੇ ਕਿ ਪਹਿਲਾਂ ਤੁਹਾਨੂੰ ਉੱਥੇ ਦਾਖਲਾ ਲੈ ਕੇ ਕਰਕੇ ਲੈ ਜਾਂਦੇ ਨੇ, ਜਿਹਦੇ 'ਚ ਤੁਹਾਨੂੰ ਪੜ੍ਹਾਈ ਦੇ ਨਾਲ ਕੰਮ ਕਰਨਾ ਅਲਾਊਡ ਨਹੀਂ ਹੁੰਦਾ। ਛੇ ਮਹੀਨੇ ਬਾਅਦ ਉਹ ਤੁਹਾਨੂੰ ਕਿਸੇ ਸਰਕਾਰੀ ਕਾਲਜ ਵਿੱਚ ਸ਼ਿਫਟ ਕਰ ਦਿੰਦੇ ਨੇ। ਉਹਦੇ ਨਾਲ ਤੁਹਾਡੇ ਪੇਰੈਂਟਸ ਦੇ ਉੱਤੇ ਵਿੱਤੀ ਬੋਝ ਪੈਂਦਾ ਹੈ। ਇਨ ਸ਼ਾਰਟ, ਜੇਕਰ ਤੁਸੀਂ ਕੈਨੇਡਾ 'ਚ ਜ਼ਿਆਦਾ ਕਾਮਯਾਬ ਹੋਣਾ ਚਾਹੁੰਦੇ ਜੀ, ਚਾਹੇ ਕਿ ਸਰਕਾਰੀ ਯੂਨੀਵਰਸਿਟੀਆਂ ਦੀ ਫੀਸ ਥੋੜ੍ਹੀ ਜ਼ਿਆਦਾ ਹੁੰਦੀ ਹੈ, ਤੁਸੀਂ ਯੂਨੀਵਰਸਿਟੀ ਵਿੱਚ ਦਾਖਲਾ ਲਵੋ। ਜੇਕਰ ਯੂਨੀਵਰਸਿਟੀ ਫੀਸ ਤੁਹਾਨੂੰ ਜ਼ਿਆਦਾ ਲੱਗਦੀ ਹੈ, ਕਿਸੇ ਵੀ ਸਰਕਾਰੀ ਕਾਲਜ ਵਿੱਚ ਦਾਖਲਾ ਲਵੋ, ਪਰ ਲਵੋ ਦੋ ਹਜ਼ਾਰ ਚੌਵੀ 'ਚ ਅਲਬਰਟਾ, ਸਸਕੈਚੁਅਨ, ਮੈਨੀਟੋਬਾ ਜਾਂ ਅਟਲਾਂਟਿਕ ਜ਼ੋਨ ਦੇ ਵਿੱਚ, ਤਾਂ ਕਿ ਤੁਹਾਨੂੰ ਅਠਾਰਾਂ ਮਹੀਨੇ ਬਾਅਦ ਉੱਥੇ ਪੱਕਿਆ ਕੀਤਾ ਜਾ ਹੋ ਸਕੋ। ਇਸ ਤੋਂ ਇਲਾਵਾ ਜਿਹੜੇ ਇਹ ਕੈਂਪਸ ਹੁੰਦੇ ਨੇ ਸਰਕਾਰੀ ਕਾਲਜਾਂ ਦੇ, ਇਹ ਬਹੁਤ ਵੱਡੇ ਹੁੰਦੇ ਨੇ। ਉਹਦੇ ਅੰਦਰ ਤੁਹਾਡੇ ਉੱਤੇ ਕੋਈ ਲਿਮਿਟੇਸ਼ਨ ਨਹੀਂ ਹੁੰਦੀ ਕਿ ਤੁਸੀਂ ਉੱਥੇ ਕਿੰਨੇ ਘੰਟੇ ਕੰਮ ਕਰ ਸਕਦੇ ਹੋ। ਤੁਸੀਂ ਵਧੇਰੇ ਕਮਾਈ ਕਰ ਸਕੋਗੇ, ਕਾਮਯਾਬ ਹੋ ਸਕੋਗੇ, ਤੁਹਾਡੇ ਤੇ ਵਿੱਤੀ ਬੋਝ ਘੱਟ ਪਏਗਾ। ਹੋਰ ਕੋਈ ਜਾਣਕਾਰੀ ਵਾਸਤੇ ਸਾਡੇ ਨਾਲ Monday to Friday between nine A M to five P M ਸੰਪਰਕ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। Thank you very much. Stay connected with us.